ਜੋ ਦੀਵਾਰਾਂ ਲਗਾਈਆਂ ਹੋਈਆਂ ਸੀ, ਕੰਕਰੀਟ ਦੀਆਂ ਦੀਵਾਰਾਂ, ਉਹਨਾਂ ਨੂੰ ਹਟਾਇਆ ਜਾ ਰਿਹਾ, ਉਹਨਾਂ ਨੂੰ ਤੋੜਿਆ ਜਾ ਰਿਹਾ। ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਦੂਰ ਤੱਕ ਤੁਹਾਨੂੰ ਜੇਕਰ ਇੱਥੋਂ ਦੀ ਸਥਿਤੀ ਦਿਖਾਈਏ ਕਿ ਹੁਣ ਇੱਥੇ ਸਥਿਤੀ ਕੀ ਆ, ਇਹ ਉਹੀ ਪੁਲ ਆ ਜਿੱਥੇ ਪੁਲਿਸ ਪ੍ਰਸ਼ਾਸਨ ਦਾ ਪਹਿਰਾ ਹੁੰਦਾ ਸੀ। ਤਾਂ ਇਹ ਨਜ਼ਰ ਆ ਰਿਹਾ ਤੁਹਾਨੂੰ, ਇਹ ਰਸਤਾ ਕਲੀਅਰ ਜਿਹੜਾ ਕਰਵਾ ਦਿੱਤਾ ਗਿਆ, ਰਸਤਾ ਕਲੀਅਰ ਕਰਵਾ ਦਿੱਤਾ ਗਿਆ ਤੇ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਇੱਥੇ, ਰਸਤਾ ਕਲੀਅਰ ਹੋ ਰਿਹਾ। ਤਾਂ ਤਕਰੀਬਨ ਜੋ ਮੰਨੀਏ, ਜੋ ਜਾਣਕਾਰੀ ਮਿਲ ਰਹੀ ਹੈ ਕਿ ਸ਼ਾਮ ਤੱਕ ਜਿਹੜਾ ਆ ਇੱਥੇ ਰਸਤਾ ਕਲੀਅਰ ਹੋ ਜਾਵੇਗਾ, ਗੱਡੀਆਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਬਹੁਤ ਜ਼ਿਆਦਾ ਜਿੱਥੇ ਤੱਕ ਤੁਹਾਨੂੰ ਨਜ਼ਰ ਜਾ ਰਹੀ ਆ ਤਾਂ ਉੱਥੇ ਤੱਕ ਕਲੀਅਰ ਹੋ ਚੁੱਕਿਆ। ਤਾਂ ਇਹ ਥੋੜ੍ਹੀਆਂ ਦੀਵਾਰਾਂ ਜਿਹੜੀਆਂ ਨੇ, ਇਹ ਇੱਕ ਲੇਅਰ ਜਿਹੜੀ ਆ ਇੱਕ ਲੇਅਰ ਜਿਹੜੀ ਆ ਉਹ ਪੜ ਦਿੱਤੀ ਗਈ ਆ। ਦੂਜੀ ਲੇਅਰ ਦੇ ਕੋਲ ਦੂਜੀ ਲੇਅਰ ਦੇ ਕੋਲ ਜਿਹੜੇ ਨੇ ਪਹੁੰਚ ਚੁੱਕੇ ਨੇ, ਦੂਜੀ ਲੇਅਰ ਦੇ ਕੋਲ ਪਹੁੰਚ ਚੁੱਕੇ ਨੇ, ਇੱਕ ਸਾਈਡ ਜਿਹੜੀ ਆ ਪੜ ਦਿੱਤੀ ਆ। ਤਾਂ ਇਹ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਇੱਥੇ ਹੈਡਰ ਜਿਹੜੇ ਚੱਲ ਰਹੇ ਨੇ, ਹੈਡਰਾਂ ਦੇ ਨਾਲ ਇਹ ਦੀਵਾਰਾਂ ਦਾ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਜ਼ਿਆਦਾ ਇੱਥੇ ਮਜ਼ਬੂਤ ਜਿਹੜਾ ਕੰਮ ਕੀਤਾ ਹੋਇਆ ਸੀ, ਕਿੰਨੇ ਮਜ਼ਬੂਤੀ ਦੇ ਵਿੱਚ ਕੰਮ ਕੀਤਾ ਹੋਇਆ ਸੀ। ਤਾਂ ਕਿੰਨਾ ਟਾਈਮ ਸ਼ਾਮ ਤੱਕ ਹੋ ਸਕਦਾ ਕਿ ਰਸਤਾ ਜਿਹੜਾ ਕਲੀਅਰ ਬਿਲਕੁਲ ਹੋ ਜਾਵੇ, ਕਿਉਂਕਿ ਇੱਕ ਪਾਸੇ ਦਾ ਰਸਤਾ ਕਲੀਅਰ ਹੋ ਚੁੱਕਿਆ, ਜੋ ਕਿਉਂਕਿ ਕਿਸਾਨ ਬੈਠੇ ਸੀ ਉਹ ਬਿਲਕੁਲ ਇੱਥੋਂ ਜਾ ਚੁੱਕੇ ਨੇ, ਕੋਈ ਵੀ ਕਿਸਾਨ ਨਜ਼ਰ ਨਹੀਂ ਆ ਰਿਹਾ ਤੁਹਾਨੂੰ, ਕਲੀਅਰ ਹੋ ਚੁੱਕਿਆ। ਪਰ ਦੂਜੇ ਪਾਸੇ ਜੋ ਇਹ ਦੀਵਾਰਾਂ ਸੀ, ਤਾਂ ਇਹ ਦੀਵਾਰਾਂ ਜਿਹੜੀਆਂ ਸੀ ਲਗਾਈਆਂ ਹੋਈਆਂ, ਇਹ ਦੀਵਾਰਾਂ ਵੀ ਤੋੜਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਕਿਉਂਕਿ ਇਹੀ ਸਭ ਦੇ ਮਨਾਂ ਦੇ ਵਿੱਚ ਸਵਾਲ ਸੀ ਕਿ ਆਖਰ ਇਹ ਰਸਤਾ ਚੱਲੇਗਾ ਕਦੋਂ, ਇਹ ਕਦੋਂ ਤੱਕ ਕਲੀਅਰ ਹੋਵੇਗਾ। ਪਰ ਹੁਣ ਉਹ ਸਵਾਲ ਜਿਹੜੇ ਨੇ, ਸਵਾਲਾਂ ਦੇ ਜਵਾਬ ਇੱਥੇ ਤਸਵੀਰਾਂ ਦੇ ਵਿੱਚ ਜ਼ਰੂਰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਨੇ, ਉਧਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇੱਥੇ ਜੋ ਮਸ਼ੀਨਾਂ ਚੱਲ ਰਹੀਆਂ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਂਦੀ ਆ ਤਾਂ ਹੁਣ ਰਸਤਾ ਕਲੀਅਰ ਹੋਣਾ ਸ਼ੁਰੂ ਹੋ ਚੁੱਕਿਆ। ਇਹ ਹੈ ਸ਼ੰਭੂ ਬਾਰਡਰ ਵਾਲਾ ਪੁਲ। ਸ਼ੰਭੂ ਬਾਰਡਰ ਦੇ ਪੁਲ ਦੇ ਉੱਤੇ ਜੋ ਦੀਵਾਰਾਂ ਖੜੀਆਂ ਕੀਤੀਆਂ ਸੀ, ਉਹ ਦੀਵਾਰਾਂ ਨੇ ਉਹ ਦੀਵਾਰਾਂ ਨੇ ਜਿਹੜੀਆਂ ਉਹ ਹੁਣ ਹਟਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਇਹ ਵੀ ਜਿਹੜੀਆਂ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਕਿ ਕਿਸ ਤਰੀਕੇ ਦਾ ਇੱਥੇ ਮਾਹੌਲ ਹੈ। ਤਾਂ ਹੁਣ ਹੌਲੀ ਹੌਲੀ ਜਿਹੜੀ ਆ ਉਹ ਸਥਿਤੀ ਬਣਦੀ ਜਾ ਰਹੀ ਆ ਕਿ ਸਾਰਾ ਕੁਝ ਬਿਲਕੁਲ ਸਹੀ ਹੁੰਦਾ ਹੋਇਆ ਨਜ਼ਰ ਆ ਜਾਵੇਗਾ ਥੋੜੀ ਹੀ ਦੇਰ ਦੇ ਵਿੱਚ।
ਥੋੜੇ ਸਮੇਂ ਬਾਅਦ ਜਿਹੜਾ ਆ ਇਹ ਸਾਰਾ ਕੁਝ ਕਲੀਅਰ, ਕਿਉਂਕਿ ਹੁਣ ਜਿਹੜੀ ਦੂਜੀ ਲੇਅਰ ਆ, ਇੱਕ ਲੇਅਰ ਹਟਾ ਦਿੱਤੀ ਹੈ, ਦੂਜੀ ਲੇਅਰ ਦੇ ਕੋਲ ਪਹੁੰਚ ਚੁੱਕੇ ਨੇ। ਇੱਕ ਸਿਰਫ ਮਹਿਜ਼ ਇੱਕ ਲੇਅਰ ਬਾਕੀ ਹੈ, ਇੱਕ ਲੇਅਰ ਬਾਕੀ ਹੈ। ਸ਼ਾਮ ਤੱਕ ਹੋ ਸਕਦਾ ਕਿ ਰਸਤਾ ਕਲੀਅਰ ਹੋ ਜਾਵੇਗਾ, ਰਸਤਾ ਜਿਹੜਾ ਕਲੀਅਰ, ਕਿਉਂਕਿ ਲੋਕਾਂ ਨੂੰ ਜਿਹੜਾ ਬਹੁਤ ਜ਼ਿਆਦਾ ਖੱਜਲ ਖਵਾਰੀ ਦਾ ਸਾਹਮਣਾ ਕਰਨਾ ਪੈਂਦਾ ਸੀ, ਲੋਕ ਜਿਹੜੇ ਬੜੇ ਖੱਜਲ ਖਵਾਰ ਹੁੰਦੇ ਸੀ, ਤਾਂ ਉਹ ਲੋਕਾਂ ਦੇ ਲਈ ਵੱਡੀ ਰਾਹਤ ਹੈ ਹੁਣ ਕਿ ਸ਼ੰਭੂ ਬਾਰਡਰ ਜਿਹੜਾ ਆ ਖੁੱਲ ਚੁੱਕਿਆ। ਬਹੁਤ ਸਾਰੇ ਲੋਕ ਹਲੇ ਵੀ ਇਹ ਸੋਚ ਰਹੇ ਹੋਣਗੇ, ਕਿਉਂਕਿ ਬੜਾ ਉਹਨਾਂ ਨੂੰ ਘੁੰਮਣ ਘੇਰੀਆਂ ਦੇ ਵਿੱਚ ਪੈ ਕੇ ਫਿਰ ਜਾਣਾ ਪੈਂਦਾ ਸੀ। ਜੇਕਰ ਕਿਸੇ ਨੇ ਦਿੱਲੀ ਜਾਣਾ ਸੀ, ਕਿਸੇ ਨੇ ਅੰਬਾਲੇ ਜਾਣਾ ਸੀ, ਤਾਂ ਫਿਰ ਹੁਣ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉਹ ਰਸਤਾ ਜਿਹੜਾ ਕਲੀਅਰ ਹੋ ਰਿਹਾ, ਰਸਤਾ ਕਲੀਅਰ ਹੋ ਰਿਹਾ। ਥੋੜੀ ਹੀ ਦੇਰ ਦੇ ਬਾਅਦ ਅਪਡੇਟ ਵੀ ਸਾਂਝੀ ਕਰਾਂਗੇ, ਕਿਉਂਕਿ ਬੜਾ ਸਮਾਂ ਇਸ ਕਰਕੇ ਲੱਗ ਰਿਹਾ, ਕੰਕਰੀਟ ਦੀਆਂ ਦੀਵਾਰਾਂ, ਸਰੀਏ ਜਿਹੜੇ ਪਾਏ ਹੋਏ ਸੀ, ਇਸ ਕਰਕੇ ਹੁਣ ਇੱਕ ਲੇਅਰ ਤੋੜ ਦਿੱਤੀ ਆ, ਦੋ ਲੇਅਰਾਂ ਜਿਹੜੀਆਂ ਬਣਾਈਆਂ ਹੋਈਆਂ ਸੀ, ਦੂਜੀ ਲੇਅਰ ਦੇ ਕੋਲ ਹੈਡਰ ਪਹੁੰਚ ਚੁੱਕਿਆ, ਤਾਂ ਥੋੜੀ ਹੀ ਦੇਰ ਦੇ ਵਿੱਚ ਦੂਜੀ ਲੇਅਰ ਕਲੀਅਰ ਕਰਨੀ ਸ਼ੁਰੂ ਹੋ ਜਾਵੇਗੀ। ਉਸ ਤੋਂ ਬਾਅਦ ਜਿਹੜੀ ਆ ਆਵਾਜਾਈ ਇੱਥੇ।